ਦੇਸ਼ ਦੀ ਸਰਹੱਦਾਂ ਦੀ ਰੱਖਿਆ ਸਿਰਫ ਸਰਹੱਦ ਤੇ ਖੜੇ ਸਿਪਾਹੀ ਹੀ ਨਹੀਂ ਕਰਦੇ, ਸਗੋਂ ਉਹ ਅਣਦੇਖੇ ਅਣਸੁਣੇ ਸਿਪਾਹੀ ਵੀ ਕਰਦੇ ਹਨ ਜੋ ਦੁਸ਼ਮਣ ਦੀ ਧਰਤੀ ਤੇ ਖਾਮੋਸ਼ੀ ਨਾਲ ਆਪਣੇ ਦੇਸ਼ ਦਾ ਝੰਡਾ ਉੱਚਾ ਰੱਖਦੇ ਹਨ। RAW, Research and Analysis Wing ਦੇ ਐਸੇ ਹੀ ਇੱਕ ਮਹਾਨ ਜਾਸੂਸ ਸਨ ਰਵਿੰਦਰ ਕੌਸ਼ਿਕ, ਜਿਨ੍ਹਾਂ ਨੂੰ ਭਾਰਤ ਦੇ ਇਤਿਹਾਸ ਵਿੱਚ black tiger ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ। ਉਹਨਾਂ ਦੀ ਜ਼ਿੰਦਗੀ ਇੱਕ ਫਿਲਮੀ ਕਹਾਣੀ ਵਾਂਗ ਸੀ। ਇੱਕ ਅਦਾਕਾਰ ਤੋਂ ਜਾਸੂਸ ਬਣੇ, ਆਪਣੇ ਦੇਸ਼ ਲਈ ਪਾਕਿਸਤਾਨੀ ਫੌਜ ਵਿੱਚ ਦਾਖਲ ਹੋਏ, ਕਰਨਲ ਤੱਕ ਦਾ ਦਰਜਾ ਹਾਸਲ ਕੀਤਾ ਅਤੇ ਆਖਿਰਕਾਰ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਤਿਲ-ਤਿਲ ਕਰਕੇ ਸ਼ਹੀਦ ਹੋ ਗਏ। ਪਰ ਅਫਸੋਸ, ਦਹਾਕਿਆਂ ਤੱਕ ਉਹਨਾਂ ਦੀ ਕੁਰਬਾਨੀ ਨੂੰ ਗੁੰਮਨਾਮ ਰੱਖਿਆ ਗਿਆ। ਇਸ ਕਹਾਣੀ ਰਾਹੀਂ ਅਸੀਂ ਰਵਿੰਦਰ ਕੌਸ਼ਿਕ ਦੀ ਜ਼ਿੰਦਗੀ ਦੇ ਹਰ ਪੱਖ ਨੂੰ ਨੇੜੇ ਤੋਂ ਜਾਣਾਂਗੇ। ਉਹਨਾਂ ਦੇ ਬਚਪਨ ਤੋਂ ਲੈ ਕੇ RAW ਏਜੰਟ ਬਣਨ ਤੱਕ, ਪਾਕਿਸਤਾਨ ਵਿੱਚ ਬਿਤਾਏ ਸਾਲਾਂ ਤੋਂ ਲੈ ਕੇ ਗ੍ਰਿਫਤਾਰੀ ਅਤੇ ਜੇਲ੍ਹ ਵਿੱਚ ਸ਼ਹਾਦਤ ਤੱਕ। ਆਓ ਇਸ ਦੇਸ਼ ਭਗਤ ਦੀ ਅਮਰ ਗਾਥਾ ਨੂੰ ਸਮਝੀਏ। ਰਵਿੰਦਰ ਕੌਸ਼ਿਕ ਦਾ ਜਨਮ 11 ਅਪ੍ਰੈਲ 1952 ਨੂੰ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਜ਼ਿਲ੍ਹੇ ਵਿਖੇ ਹੋਇਆ ਸੀ। ਉਹਨਾਂ ਦਾ ਪਰਿਵਾਰ ਇੱਕ ਆਮ ਮੱਧਵਰਗੀ ਪੰਜਾਬੀ ਪਰਿਵਾਰ ਸੀ। ਉਹਨਾਂ ਦੇ ਪਿਤਾ ਇੰਡੀਅਨ ਏਅਰ ਫੋਰਸ ਵਿੱਚ ਨੌਕਰੀ ਕਰਦੇ ਸਨ ਅਤੇ ਮਾਤਾ ਇੱਕ ਧਾਰਮਿਕ ਸੁਭਾਅ ਵਾਲੀ ਮਹਿਲਾ ਸਨ। ਬਚਪਨ ਤੋਂ ਹੀ ਰਵਿੰਦਰ ਬਹੁਤ ਤੇਜ਼, ਆਤਮ ਵਿਸ਼ਵਾਸੀ ਅਤੇ ਖੁੱਲ੍ਹੀ ਸੋਚ ਰੱਖਣ ਵਾਲਾ ਬੱਚਾ ਸੀ। ਉਹਨਾਂ ਨੂੰ ਨਾਟਕਾਂ ਵਿੱਚ ਅਦਾਕਾਰੀ ਕਰਨਾ, ਭਾਸ਼ਣ ਦੇਣਾ ਅਤੇ ਮੰਚ ਤੇ ਬੋਲਣਾ ਬਹੁਤ ਪਸੰਦ ਸੀ। ਉਹਨਾਂ ਆਪਣੀ ਸਕੂਲੀ ਸਿੱਖਿਆ ਸ਼੍ਰੀ ਗੰਗਾਨਗਰ ਤੋਂ ਪੂਰੀ ਕੀਤੀ ਅਤੇ ਫਿਰ ਬੀਕਾਮ ਕਰਨ ਲਈ ਕਾਲਜ ਵਿੱਚ ਦਾਖਲਾ ਲਿਆ। ਕਾਲਜ ਦੇ ਦਿਨਾਂ ਵਿੱਚ ਰਵਿੰਦਰ ਇੱਕ ਸ਼ਾਨਦਾਰ ਮੰਚ ਕਲਾਕਾਰ ਵਜੋਂ ਮਸ਼ਹੂਰ ਹੋ ਗਏ। ਉਹਨਾਂ ਨੇ ਕਈ ਨਾਟਕਾਂ ਵਿੱਚ ਭਾਗ ਲਿਆ ਅਤੇ ਆਪਣੀ ਸ਼ਕਤੀਸ਼ਾਲੀ ਆਵਾਜ਼, ਡਾਇਲੌਗ ਪੇਸ਼ਕਸ਼ ਅਤੇ ਅਦਾਕਾਰੀ ਨਾਲ ਦਰਸ਼ਕਾਂ ਨੂੰ ਮੋਹ ਲਿਆ। ਉਹਨਾਂ ਦੇ ਦੋਸਤਾਂ ਦਾ ਮੰਨਣਾ ਸੀ ਕਿ ਰਵਿੰਦਰ ਇੱਕ ਦਿਨ ਬਾਲੀਵੁੱਡ ਦਾ ਵੱਡਾ ਸਿਤਾਰਾ ਬਣੇਗਾ, ਪਰ ਕਿਸਮਤ ਨੇ ਉਹਨਾਂ ਦੇ ਲਈ ਕੁਝ ਹੋਰ ਹੀ ਸੋਚ ਰੱਖਿਆ ਸੀ। 1973 ਵਿੱਚ ਦਿੱਲੀ ਵਿੱਚ ਇੱਕ ਰਾਸ਼ਟਰੀ ਨਾਟਕ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਰਵਿੰਦਰ ਨੇ ਦੇਸ਼ ਭਗਤੀ ਨਾਟਕ ਵਿੱਚ ਸ਼ਾਨਦਾਰ ਅਦਾਕਾਰੀ ਕੀਤੀ। ਨਾਟਕ ਦੌਰਾਨ ਉਹਨਾਂ ਨੇ ਇੱਕ ਫੌਜੀ ਦੀ ਭੂਮਿਕਾ ਨਿਭਾਈ ਸੀ ਜੋ ਦੇਸ਼ ਲਈ ਆਪਣੀ ਜਾਨ ਦੇ ਦਿੰਦਾ ਹੈ। ਉਹਨਾਂ ਦੀ ਅਦਾਕਾਰੀ ਇੰਨੀ ਪ੍ਰਭਾਵਸ਼ਾਲੀ ਸੀ ਕਿ ਉੱਥੇ ਮੌਜੂਦ RAW ਦੇ ਅਧਿਕਾਰੀਆਂ ਦੀ ਨਜ਼ਰ ਉਹਨਾਂ ਤੇ ਪੈ ਗਈ। ਦੇਸ਼ ਭਗਤੀ ਦੀ ਭਾਵਨਾ, ਆਤਮ ਵਿਸ਼ਵਾਸ, ਡਾਇਲੋਗ ਪੇਸ਼ ਕਰਨ ਦੀ ਕਲਾ ਅਤੇ ਸਭ ਤੋਂ ਵੱਡੀ ਗੱਲ, ਇੱਕ ਆਮ ਚਿਹਰੇ ਵਾਲੀ ਪਛਾਣ। ਇਹੀ ਉਹ ਗੁਣ ਸਨ ਜੋ RAW ਕਿਸੇ ਏਜੰਟ ਵਿੱਚ ਲੱਭਦੀ ਸੀ। ਕੁਝ ਹਫ਼ਤਿਆਂ ਬਾਅਦ ਰਵਿੰਦਰ ਨੂੰ ਇੱਕ ਗੁਪਤ ਮੀਟਿੰਗ ਦੇ ਲਈ ਸੱਦਾ ਆਇਆ। ਉੱਥੇ ਉਹਨਾਂ ਤੋਂ ਪੁੱਛਿਆ ਗਿਆ, ਕੀ ਤੁਸੀਂ ਆਪਣੇ ਦੇਸ਼ ਲਈ ਸਭ ਕੁਝ ਛੱਡ ਸਕਦੇ ਹੋ? ਆਪਣੀ ਪਛਾਣ, ਆਪਣਾ ਪਰਿਵਾਰ, ਆਪਣੀ ਜ਼ਿੰਦਗੀ? ਰਵਿੰਦਰ ਨੇ ਥੋੜ੍ਹੀ ਦੇਰ ਸੋਚਿਆ, ਫਿਰ ਜਵਾਬ ਦਿੱਤਾ, ਜੇਕਰ ਦੇਸ਼ ਨੂੰ ਮੇਰੀ ਲੋੜ ਹੈ ਤਾਂ ਮੈਂ ਹਰ ਤਰ੍ਹਾਂ ਦੀ ਕੁਰਬਾਨੀ ਦੇਣ ਨੂੰ ਤਿਆਰ ਹਾਂ।
ਬਸ ਉਸੇ ਦਿਨ ਤੋਂ ਉਹ RAW ਦੇ ਇੱਕ ਗੁਪਤ ਏਜੰਟ ਵਜੋਂ ਚੁਣ ਲਏ ਗਏ। RAW ਨੇ ਰਵਿੰਦਰ ਕੌਸ਼ਿਕ ਨੂੰ 2 ਸਾਲ ਦੀ ਬਹੁਤ ਹੀ ਕਠਿਨ ਅਤੇ ਸਖਤ ਟ੍ਰੇਨਿੰਗ ਦਿੱਤੀ। ਇਸ ਦੌਰਾਨ ਉਹਨਾਂ ਤੋਂ ਉਹਨਾਂ ਦਾ ਅਸਲੀ ਨਾਂ, ਪਛਾਣ ਅਤੇ ਸਾਰੇ ਸੰਪਰਕ ਖੋਹ ਲਏ ਗਏ। ਉਹਨਾਂ ਨੂੰ ਉਰਦੂ ਭਾਸ਼ਾ, ਇਸਲਾਮ ਧਰਮ, ਪਾਕਿਸਤਾਨੀ ਰੀਤੀ ਰਿਵਾਜ, ਪਾਕਿਸਤਾਨੀ ਫੌਜ ਦੀ ਸੰਰਚਨਾ ਅਤੇ ਹੋਰ ਅਨੇਕ ਗੱਲਾਂ ਦੀ ਗਹਿਰੀ ਸਿੱਖਿਆ ਦਿੱਤੀ ਗਈ। ਉਹਨਾਂ ਨੂੰ ਪੂਰੀ ਤਰ੍ਹਾਂ ਇੱਕ ਮੁਸਲਮਾਨ ਬਣਾਇਆ ਗਿਆ। ਹੁਣ ਉਹਨਾਂ ਦਾ ਨਵਾਂ ਨਾਂ ਰੱਖਿਆ ਗਿਆ, ਨਬੀ ਅਹਿਮਦ ਸ਼ਾਕਿਰ। ਰਵਿੰਦਰ ਨੂੰ ਸਰੀਰਕ ਅਤੇ ਮਾਨਸਿਕ ਟ੍ਰੇਨਿੰਗ ਦਿੱਤੀ ਗਈ। ਇਸ ਟ੍ਰੇਨਿੰਗ ਵਿੱਚ ਉਹਨਾਂ ਨੂੰ ਹਥਿਆਰ ਚਲਾਉਣ, ਹਾਈਪਰਸੋਨਿਕ ਰਿਸਪੌਂਸ, ਭੇਸ ਬਦਲ ਕੇ ਲੋਕਾਂ ਵਿੱਚ ਰਲ ਜਾਣਾ, ਦਿਮਾਗੀ ਮਜ਼ਬੂਤੀ, ਸੰਕੇਤ ਡੀਕੋਡ ਕਰਨਾ, ਝੂਠ ਬੋਲਣ ਦੀ ਕਲਾ ਅਤੇ ਜੇਕਰ ਕਦੇ ਕਾਬੂ ਆ ਵੀ ਜਾਣ ਤਾਂ ਸੱਚ ਨਾ ਦੱਸਣ ਦੀ ਤਕਨੀਕ ਸਿਖਾਈ ਗਈ। ਟ੍ਰੇਨਿੰਗ ਦੇ ਅੰਤ ਤੱਕ ਰਵਿੰਦਰ ਹੁਣ ਸਿਰਫ ਇੱਕ ਕਲਾਕਾਰ ਨਹੀਂ ਰਹੇ ਸਨ, ਸਗੋਂ ਭਾਰਤ ਦੇ ਸਭ ਤੋਂ ਸਿਗਨੀਫੀਕੈਂਟ ਏਜੰਟ ਬਣ ਚੁੱਕੇ ਸਨ। 1975 ਵਿੱਚ ਰਵਿੰਦਰ ਨੂੰ ਪਾਕਿਸਤਾਨ ਭੇਜਿਆ ਗਿਆ। ਨਕਲੀ ਦਸਤਾਵੇਜ਼ਾਂ ਅਤੇ ਪਾਸਪੋਰਟ ਦੇ ਨਾਲ ਉਹ ਉੱਥੇ ਇੱਕ ਪਾਕਿਸਤਾਨੀ ਨਾਗਰਿਕ ਵਾਂਗ ਪਹੁੰਚੇ। ਉੱਥੇ ਜਾ ਕੇ ਉਹਨਾਂ ਨੇ ਲਾਹੌਰ ਦੀ ਪੰਜਾਬ ਯੂਨੀਵਰਸਿਟੀ ਵਿੱਚ LLB ਵਿੱਚ ਦਾਖਲਾ ਲਿਆ। ਉਸੇ ਥਾਂ ਤੇ ਉਹਨਾਂ ਨੇ ਹੌਲੀ-ਹੌਲੀ ਪਾਕਿਸਤਾਨ ਸਮਾਜ ਵਿੱਚ ਆਪਣੀ ਪਛਾਣ ਬਣਾਈ। ਉਹ ਇੰਨੇ ਹੁਨਰਮੰਦ ਸਨ ਕਿ ਕਿਸੇ ਨੂੰ ਰਤਾ ਭਰ ਵੀ ਸ਼ੱਕ ਨਹੀਂ ਹੋਇਆ। RAW ਦੇ ਹੁਕਮ ਤੇ ਰਵਿੰਦਰ ਨੇ ਪਾਕਿਸਤਾਨ ਦੀ ਫੌਜ ਵਿੱਚ ਭਰਤੀ ਲਈ ਅਰਜ਼ੀ ਦਿੱਤੀ। ਉਹਨਾਂ ਦੀ ਯੋਗਤਾ, ਅਕਲਮੰਦੀ ਅਤੇ ਵਿਵਹਾਰ ਨੇ ਅਧਿਕਾਰੀਆਂ ਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਕੁਝ ਸਾਲਾਂ ਵਿੱਚ ਹੀ ਉਹਨਾਂ ਨੂੰ ਮੇਜਰ ਬਣਾ ਦਿੱਤਾ ਗਿਆ। ਬਾਅਦ ਵਿੱਚ ਉਹ ਕਰਨਲ ਤੱਕ ਤਰੱਕੀ ਕਰ ਗਏ। ਹੁਣ ਉਹ ਪਾਕਿਸਤਾਨੀ ਫੌਜ ਦੇ ਅੰਦਰ ਰਹਿ ਕੇ ਭਾਰਤ ਲਈ ਹਰ ਤਰ੍ਹਾਂ ਦੀ ਜ਼ਰੂਰੀ ਜਾਣਕਾਰੀ ਇਕੱਠੀ ਕਰਦੇ ਸਨ। ਮਿਸਾਈਲੀ ਟੈਸਟ, ਫੌਜੀ ਰਣਨੀਤੀਆਂ, ਆਪਰੇਸ਼ਨ ਦੀਆਂ ਯੋਜਨਾਵਾਂ, ਖੁਫੀਆ ਏਜੰਸੀ ISI ਦੀਆਂ ਗਤੀਵਿਧੀਆਂ ਆਦਿ। ਲਗਭਗ 6 ਸਾਲ ਤੱਕ ਰਵਿੰਦਰ ਨੇ ਭਾਰਤ ਨੂੰ ਲਗਾਤਾਰ ਮਹੱਤਵਪੂਰਨ ਗੁਪਤ ਜਾਣਕਾਰੀਆਂ ਭੇਜੀਆਂ। ਉਹਨਾਂ ਨੇ ਪਾਕਿਸਤਾਨੀ ਫੌਜ ਦੇ ਕਈ ਮਿਸ਼ਨਾਂ ਦੀ ਜਾਣਕਾਰੀ ਭਾਰਤ ਤੱਕ ਸਮੇਂ-ਸਮੇਂ ਤੱਕ ਪਹੁੰਚਾਈ, ਜਿਸ ਨਾਲ ਭਾਰਤੀ ਫੌਜ ਨੂੰ ਕਈ ਵਾਰ ਵੱਡੀਆਂ ਜਿੱਤਾਂ ਮਿਲੀਆਂ। ਰਵਿੰਦਰ ਦੀ ਸੇਵਾ ਅਤੇ ਬਹਾਦਰੀ ਨੂੰ ਦੇਖਦੇ ਹੋਏ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਹਨਾਂ ਨੂੰ black tiger ਦੀ ਉਪਾਧੀ ਦਿੱਤੀ। RAW ਦੇ ਅਧਿਕਾਰੀਆਂ ਅਨੁਸਾਰ ਉਹ ਅੱਜ ਤੱਕ ਦੇ ਸਭ ਤੋਂ ਸਫਲ ਭਾਰਤੀ ਜਾਸੂਸਾਂ ਵਿੱਚੋਂ ਇੱਕ ਹਨ। ਉਹਨਾਂ ਦੀ ਪਛਾਣ, ਕੰਮ ਕਰਨ ਦੀ ਵਿਧੀ ਅਤੇ ਸਮਰਥਨ ਦੇ ਕਾਰਨ RAW ਨੂੰ ਇੰਨਾ ਭਰੋਸਾ ਹੋ ਗਿਆ ਸੀ ਕਿ ਜੇਕਰ ਪਾਕਿਸਤਾਨ ਦੀ ਕਿਸੇ ਵੀ ਗੁਪਤ ਗੱਲ ਦਾ ਪਤਾ ਲਗਾਉਣਾ ਹੋਵੇ ਤਾਂ ਰਵਿੰਦਰ ਤੋਂ ਵਧੀਆ ਕੋਈ ਹੋਰ ਨਹੀਂ। ਆਪਣੇ ਪਰਿਵਾਰ ਦੀ ਨਜ਼ਰਾਂ ਦੇ ਵਿੱਚ ਰਵਿੰਦਰ ਦੁਬਈ ਦੇ ਵਿੱਚ ਜੌਬ ਕਰਨ ਗਏ ਹੋਏ ਸਨ। ਰਵਿੰਦਰ ਨੂੰ ਜਦੋਂ ਵੀ ਪਾਕਿਸਤਾਨ ਤੋਂ ਕੋਈ ਇਨਫੋਰਮੇਸ਼ਨ ਭਾਰਤ ਭੇਜਣੀ ਹੁੰਦੀ ਸੀ, ਤਾਂ ਉਹ ਪੱਤਰ ਰਾਹੀਂ ਪਾਕਿਸਤਾਨ ਤੋਂ ਪਹਿਲਾਂ ਦੁਬਈ ਵਿੱਚ ਇਨਫੋਰਮੇਸ਼ਨ ਨੂੰ ਭੇਜਦੇ ਸਨ ਤੇ ਦੁਬਈ ਤੋਂ RAW ਦੇ ਏਜੰਟ ਉਸ ਇਨਫੋਰਮੇਸ਼ਨ ਨੂੰ ਇੰਡੀਆ ਭੇਜਦੇ ਸਨ। ਪਾਕਿਸਤਾਨ ਵਿੱਚ ਰਹਿੰਦੇ ਹੋਏ ਰਵਿੰਦਰ ਨੇ ਆਪਣੇ ਆਫਿਸ ਕੁਲੀਗਸ ਦੀ ਕੁੜੀ ਨਾਲ ਵਿਆਹ ਕਰਵਾ ਲਿਆ, ਜਿਸ ਤੋਂ ਰਵਿੰਦਰ ਦੀ ਪਾਕਿਸਤਾਨ ਦੇ ਵਿੱਚ ਪਹਿਚਾਣ ਹੋਰ ਮਜ਼ਬੂਤ ਬਣ ਗਈ। ਇਸ ਵਿਆਹ ਤੋਂ ਰਵਿੰਦਰ ਨੂੰ ਇੱਕ ਬੇਟਾ ਵੀ ਮਿਲਿਆ।
ਸਾਲ 1981 ਵਿੱਚ ਰਵਿੰਦਰ ਦੇ ਛੋਟੇ ਭਰਾ ਦਾ ਵਿਆਹ ਰੱਖਿਆ ਗਿਆ। ਰਵਿੰਦਰ ਆਪਣੇ ਬ੍ਰਦਰ ਦੀ ਮੈਰਿਜ ਨੂੰ ਅਟੈਂਡ ਕਰਨਾ ਚਾਹੁੰਦੇ ਸਨ, ਜਿਸ ਦੇ ਲਈ ਉਸਨੇ ਫੌਜ ਵਿੱਚ ਛੁੱਟੀ ਲੈ ਕੇ ਆਪਣੇ ਬ੍ਰਦਰ ਦੀ ਮੈਰਿਜ ਨੂੰ ਅਟੈਂਡ ਕਰਨ ਦੇ ਲਈ ਇੰਡੀਆ ਆ ਗਏ। ਆਪਣੇ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਾ ਹੋਵੇ, ਇਸ ਦੇ ਲਈ ਰਵਿੰਦਰ ਨੇ ਦੁਬਈ ਤੋਂ ਆਪਣੇ ਪਰਿਵਾਰ ਦੇ ਲਈ ਬਹੁਤ ਸਾਰੇ ਗਿਫਟ ਖਰੀਦੇ ਸਨ। ਆਪਣੇ ਭਾਈ ਦੇ ਵਿਆਹ ਅਟੈਂਡ ਕਰਨ ਤੋਂ ਬਾਅਦ ਰਵਿੰਦਰ ਦੁਬਾਰਾ ਤੋਂ ਪਾਕਿਸਤਾਨ ਚਲੇ ਗਏ। ਦੂਜੇ ਪਾਸੇ ਆਪਣੇ ਇੱਕ ਤੋਂ ਬਾਅਦ ਇੱਕ ਪਲਾਨ ਫੇਲ ਹੋਣ ਕਰਕੇ ਪਾਕਿਸਤਾਨ ਫੌਜ ਨੂੰ ਵੀ ਇਹ ਡਾਊਟ ਹੋ ਗਿਆ ਸੀ ਕਿ ਉਹਨਾਂ ਦੀਆਂ ਕੌਨਫੀਡੈਂਸ਼ੀਅਲ ਇਨਪੁਟਸ ਨੂੰ ਕੋਈ ਆਰਮੀ ਦਾ ਬੰਦਾ ਹੀ ਲੀਕ ਕਰ ਰਿਹਾ ਹੈ, ਜਿਸ ਕਰਕੇ ਪਾਕਿਸਤਾਨ ਦੀ ISI ਨੇ ਆਪਣੇ ਲੈਵਲ ਤੇ ਜਾਂਚ ਸ਼ੁਰੂ ਕਰ ਦਿੱਤੀ। 1983 ਵਿੱਚ RAW ਦੇ ਇੱਕ ਨਵੇਂ ਏਜੰਟ ਨੂੰ ravinder kaushik ਨਾਲ ਸੰਪਰਕ ਕਰਨ ਲਈ ਪਾਕਿਸਤਾਨ ਭੇਜਿਆ ਗਿਆ। ਉਸ ਦਾ ਨਾਂ ਸੀ ਇਨਾਇਤ ਮਸੀਹ। ਪਰ ਦੁੱਖ ਦੀ ਗੱਲ ਇਹ ਸੀ ਕਿ ਉਹ ਏਜੰਟ ਫੜਿਆ ਗਿਆ ਅਤੇ RAW ਦੇ ਨੈਟਵਰਕ ਦੀਆਂ ਪਰਤਾਂ ਖੁੱਲ੍ਹਣ ਲੱਗ ਪਈਆਂ। ਇਨਾਇਤ ਮਸੀਹ ਦੀ ਗ੍ਰਿਫਤਾਰੀ ਤੋਂ ਬਾਅਦ ਪਾਕਿਸਤਾਨ ਦੀ ISI ਨੂੰ ravinder kaushik ਦੀ ਅਸਲੀਅਤ ਦਾ ਪਤਾ ਲੱਗ ਗਿਆ, ਕਿਉਂਕਿ ਇਨਾਇਤ ਮਸੀਹ ਨੇ ਪਾਕਿਸਤਾਨ ਦੀ ISI ਨੂੰ ravinder kaushik ਦੇ ਬਾਰੇ ਵਿੱਚ ਦੱਸ ਦਿੱਤਾ ਸੀ। ਫੜੇ ਜਾਣ ਤੋਂ ਬਾਅਦ ravinder kaushik ਨੂੰ ਕਈ ਮਹੀਨੇ ਤੱਕ ਬੇਹੱਦ ਦਰਦਨਾਕ ਤਰੀਕੇ ਨਾਲ ਟੌਰਚਰ ਕੀਤਾ ਗਿਆ। ਉਹਨਾਂ ਦੇ ਨਹੁੰ ਉਖਾੜੇ ਗਏ, ਸਰੀਰ ਨੂੰ ਸਾੜਿਆ ਗਿਆ, ਮਾਨਸਿਕ ਤੌਰ ਤੇ ਪੀੜਿਤ ਕੀਤਾ ਗਿਆ ਅਤੇ ਉਹਨਾਂ ਤੋਂ ਜ਼ਬਰਦਸਤੀ ਕਬੂਲਨਾਮੇ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਕਦੇ ਭਾਰਤ ਦੇ ਹੱਕ ਵਿੱਚ ਕੋਈ ਖਤਰਨਾਕ ਗੱਲ ਨਹੀਂ ਦੱਸੀ। ਪਾਕਿਸਤਾਨ ਦੀ ਮਿਲਟਰੀ ਕੋਰਟ ਨੇ ਉਹਨਾਂ ਨੂੰ ਜਾਸੂਸੀ ਦਾ ਦੋਸ਼ੀ ਮੰਨਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ। ਹਾਲਾਂਕਿ ਬਾਅਦ ਵਿੱਚ ਇਹ ਸਜ਼ਾ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤੀ ਗਈ। ਰਵਿੰਦਰ ਨੂੰ ਲਾਹੌਰ ਦੀ ਕੋਟ ਲਖਪਤ ਜੇਲ੍ਹ ਵਿੱਚ ਰੱਖਿਆ ਗਿਆ। ਇੱਥੇ ਉਹਨਾਂ ਨਾਲ ਇਨਸਾਨ ਵਾਂਗ ਨਹੀਂ ਬਲਕਿ ਜਾਨਵਰਾਂ ਵਾਂਗ ਵਰਤਾਅ ਕੀਤਾ ਜਾਂਦਾ ਸੀ। ਉਹ ਪੂਰੀ ਤਰ੍ਹਾਂ ਬਿਮਾਰ ਹੋ ਚੁੱਕੇ ਸਨ। ਟੀਬੀ ਅਤੇ ਦਿਲ ਦੀ ਬਿਮਾਰੀ ਨੇ ਉਹਨਾਂ ਨੂੰ ਜਕੜ ਲਿਆ ਸੀ, ਪਰ ਭਾਰਤ ਸਰਕਾਰ ਨੇ ਉਹਨਾਂ ਦੀ ਰਿਹਾਈ ਲਈ ਕੋਈ ਮਜ਼ਬੂਤ ਕਦਮ ਨਹੀਂ ਚੁੱਕਿਆ। ਜੇਲ੍ਹ ਵਿੱਚ ਰਹਿੰਦਿਆਂ ਰਵਿੰਦਰ ਨੇ ਆਪਣੇ ਪਰਿਵਾਰ ਤੇ ਭਾਰਤ ਸਰਕਾਰ ਨੂੰ ਚਿੱਠੀਆਂ ਰਾਹੀਂ ਆਪਣੇ ਬਾਰੇ ਦੱਸਿਆ। ਇਹ ਉਹੀ ਸਮਾਂ ਸੀ ਜਦੋਂ ਪਹਿਲੀ ਵਾਰ ਰਵਿੰਦਰ ਦੇ ਪਰਿਵਾਰ ਨੂੰ ਇਹ ਪਤਾ ਲੱਗਿਆ ਕਿ ਰਵਿੰਦਰ ਏਜੰਟ ਦੇ ਰੂਪ ਵਿੱਚ ਇੰਨੇ ਸਾਲਾਂ ਤੋਂ ਪਾਕਿਸਤਾਨ ਦੇ ਵਿੱਚ ਰਹਿ ਰਿਹਾ ਹੈ ਤੇ ਹੁਣ ਉੱਥੋਂ ਦੀ ਜੇਲ੍ਹ ਵਿੱਚ ਬੰਦ ਹੈ। ਉਹਨਾਂ ਦੀ ਮਾਂ ਅਤੇ ਭਰਾ ਲਗਾਤਾਰ ਸਰਕਾਰ ਕੋਲ ਅਪੀਲ ਕਰਦੇ ਰਹੇ ਕਿ ਉਹਨਾਂ ਦੇ ਪੁੱਤਰ ਨੂੰ ਵਾਪਸ ਲਿਆਂਦਾ ਜਾਵੇ, ਪਰ ਕੋਈ ਸੁਣਵਾਈ ਨਹੀਂ ਹੋਈ। ਭਾਰਤ ਸਰਕਾਰ ਨੇ ਕਦੇ ਵੀ ਅਧਿਕਾਰਿਕ ਤੌਰ ਤੇ ਉਹਨਾਂ ਦੀ ਪਛਾਣ ਨੂੰ ਸਵੀਕਾਰ ਨਹੀਂ ਕੀਤਾ। ਰਵਿੰਦਰ ਨੇ ਜੇਲ੍ਹ ਤੋਂ ਆਪਣੇ ਪਰਿਵਾਰ ਨੂੰ ਕਈ ਚਿੱਠੀਆਂ ਲਿਖੀਆਂ। ਇੱਕ ਚਿੱਠੀ ਵਿੱਚ ਉਹਨਾਂ ਲਿਖਿਆ, "ਮੈਂ ਭਾਰਤ ਮਾਂ ਦਾ ਸੱਚਾ ਸਪੁੱਤਰ ਹਾਂ। ਮੈਂ ਦੇਸ਼ ਲਈ ਸਭ ਕੁਝ ਕੁਰਬਾਨ ਕੀਤਾ, ਪਰ ਦੁੱਖ ਦੀ ਗੱਲ ਇਹ ਹੈ ਕਿ ਮੇਰਾ ਹੀ ਦੇਸ਼ ਹੁਣ ਮੇਰੀ ਪਛਾਣ ਤੋਂ ਮੂੰਹ ਮੋੜ ਰਿਹਾ ਹੈ।" 26 ਨਵੰਬਰ 1999 ਨੂੰ ravinder kaushik ਨੇ ਪਾਕਿਸਤਾਨ ਦੀ ਜੇਲ੍ਹ ਵਿੱਚ ਆਪਣਾ ਆਖਰੀ ਸਾਹ ਲਏ। 16 ਸਾਲ ਤੱਕ ਉਹ ਦੁਸ਼ਮਣ ਦੀ ਜੇਲ੍ਹ ਵਿੱਚ ਤਿਲ-ਤਿਲ ਕਰਕੇ ਆਪਣੀ ਜ਼ਿੰਦਗੀ ਬਤੀਤ ਕਰਦਾ ਰਿਹਾ।
ਉਸ ਦੀ ਲਾਸ਼ ਨੂੰ ਵੀ ਭਾਰਤ ਨਹੀਂ ਲਿਆਂਦਾ ਗਿਆ, ਬਲਕਿ ਉੱਥੇ ਹੀ ਇੱਕ ਅਣਜਾਣ ਕਬਰਸਤਾਨ ਵਿੱਚ ਦਫਨਾਇਆ ਗਿਆ। ਰਵਿੰਦਰ ਦੀ ਜ਼ਿੰਦਗੀ ਇੰਨੀ ਪ੍ਰੇਰਨਾਦਾਇਕ ਸੀ ਕਿ ਬਾਲੀਵੁੱਡ ਨੇ ਵੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਕਈ ਫਿਲਮਾਂ ਬਣਾਈਆਂ, ਜਿਵੇਂ ਏਕ ਥਾ ਟਾਈਗਰ ਅਤੇ ਰੋਮੀਓ ਅਕਬਰ ਵਾਲਟਰ। ਹਾਲਾਂਕਿ ਇਹ ਫਿਲਮਾਂ ਪੂਰੀ ਤਰ੍ਹਾਂ ਉਹਨਾਂ ਦੇ ਜੀਵਨ ਤੇ ਆਧਾਰਿਤ ਨਹੀਂ ਸਨ, ਪਰ ਪ੍ਰੇਰਨਾ ਉੱਥੋਂ ਤੋਂ ਹੀ ਸੀ। ਅੱਜ ਜਦੋਂ ਅਸੀਂ ਆਪਣੇ ਘਰਾਂ ਵਿੱਚ ਸੁਰੱਖਿਅਤ ਹਾਂ, ਤਾਂ ਇਹ ਉਹਨਾਂ ਗੁੰਮਨਾਮ ਨਾਇਕਾਂ ਦੀ ਬਦੌਲਤ ਹੈ ਜੋ ਸਾਡੀ ਰੱਖਿਆ ਲਈ ਆਪਣਾ ਅਸਤਿਤਵ ਤੱਕ ਹੀ ਮਿਟਾ ਦਿੰਦੇ ਹਨ। ਰਵਿੰਦਰ ਕੌਸ਼ਿਕ ਉਹਨਾਂ ਚੰਦ ਨਾਵਾਂ ਵਿੱਚੋਂ ਇੱਕ ਹਨ ਜਿਨ੍ਹਾਂ ਦੀ ਬਹਾਦਰੀ ਅਤੇ ਦੇਸ਼ ਭਗਤੀ ਯੁੱਗਾਂ ਤੱਕ ਯਾਦ ਕੀਤੀ ਜਾਵੇਗੀ। ਅੱਜ ਵੀ ਜੇ ਅਸੀਂ black tiger ਕਹੀਏ ਤਾਂ ਰਵਿੰਦਰ ਕੌਸ਼ਿਕ ਦੀ ਛਵੀ ਸਾਡੇ ਮਨ ਵਿੱਚ ਉੱਭਰਦੀ ਹੈ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।